ਸਿੱਧ ਮਾਮੂਲੀ ਪੱਧਰ ਦੇ ਮਨੁੱਖ ਨਹੀਂ ਸਨ। ਇਹਨਾਂ ਦੇ ਚੋਂ ਕਈ ਦਾਰਸ਼ਨਿਕ ਸਨ, ਫਿਲਾਸਫਰ ਸਨ, ਚਿੰਤਕ ਸਨ, ਕਈ ਬੜੇ ਬੜੇ ਰਾਜੇ ਮਹਾਰਾਜੇ ਸਨ, ਛੋੜ ਛਾੜ ਕੇ ਧਰਮ ਸਾਧਨਾ ਦੇ ਚ ਲੀਨ ਸਨ। ਜਿਨ੍ਹਾਂ ਨੂੰ ਸਿੱਧੀ ਮਿਲ ਗਈ ਸੀ, ਪ੍ਰਸਿੱਧੀ ਮਿਲ ਗਈ ਸੀ, ਇਹ ਚੌਰਾਸੀ ਗਿਣੇ ਜਾਂਦੇ ਨੇ, ਚੌਰਾਸੀ ਸਿੱਧ। ਭਾਵੇਂ ਇਹਨਾਂ ਸਿੱਧਾਂ ਦੇ ਚੋਂ ਬੇਸ਼ਤਰ ਸਿੱਧ ਐਸੇ ਸਨ ਜੋ Pranayam ਦੀ ਸਾਧਨਾ ਕਰਕੇ ਆਪਣੇ ਸਵਾਸਾਂ ਨੂੰ ਕਾਫੀ ਸਾਲਾਂ ਤੋਂ ਰੋਕੀ ਰੱਖੇ ਸਨ। ਸਵਾਸਾਂ ਨੂੰ ਰੋਕਣ ਦੀ ਇੱਕ ਸਾਧਨਾ ਹੈ, ਉਹਨੂੰ ਕਹਿੰਦੇ ਨੇ Pranayam. ਸਾਡੇ ਕੋਲ ਜਿਹੜੀ ਜ਼ਿੰਦਗੀ ਹੈ ਉਹ ਪ੍ਰਾਣ ਹੈ, ਸਵਾਸ ਹੈ। ਅਗਰ ਇਸ ਨੂੰ ਅਸੀਂ ਖਰਚ ਨਹੀਂ ਕਰਾਂਗੇ ਤਾਂ ਸਰੀਰਕ ਉਮਰ ਲੰਬੀ ਹੋ ਜਾਂਦੀ ਹੈ। ਧੰਨ Guru Nanak Dev Ji ਮਹਾਰਾਜ ਦੇ ਸਮੇਂ ਭਰਤਰੀ ਮੌਜੂਦ ਸੀ ਔਰ ਭਰਤਰੀ ਨੂੰ ਧੰਨ Guru Nanak Dev Ji ਮਹਾਰਾਜ ਨੇ ਸਮਝਾਇਆ ਵੀ ਹੈ। ਤਿੰਨ ਸ਼ਬਦ Asa Raag ਦੇ ਵਿੱਚ ਭਰਤਰੀ ਦੇ ਪ੍ਰਤੀ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਭਰਤਰੀ ਰਾਜਾ ਬਿਕਰਮਾਜੀਤ ਦਾ ਛੋਟਾ ਭਰਾ ਸੀ। ਜਿੱਥੇ ਬਿਕਰਮਾਜੀਤ ਖੁਦ ਰਾਜਾ ਸੀ, ਉੱਥੇ ਭਰਤਰੀ ਵੀ ਧਾਰ ਦਾ ਇੰਦੌਰ ਦੇ ਨੇੜੇ ਸ਼ਹਿਰ ਹੈ, ਇਲਾਕਾ ਹੈ, ਉਸ ਦਾ ਰਾਜਾ ਸੀ। ਇਹ ਦੋਵੇਂ ਭਰਾ ਰਾਜੇ ਸਨ। Pranayam ਦੀ ਸਾਧਨਾ ਦੇ ਨਾਲ ਭਰਤਰੀ ਨੇ ਆਪਣੀ ਉਮਰ ਬਹੁਤ ਲੰਬੀ ਕਰ ਲਈ ਸੀ ਔਰ ਗੁਰੂ ਨਾਨਕ ਦੇ ਵਕਤ ਮੌਜੂਦ ਸੀ। ਤਿੰਨ ਸ਼ਬਦ ਨੇ Asa Raag ਦੇ ਵਿੱਚ ਬੜੇ ਕੀਮਤੀ, ਜੋ ਸਤਿਗੁਰਾਂ ਨੇ ਭਰਤਰੀ ਦੇ ਪ੍ਰਤੀ ਉਚਾਰਨ ਕੀਤੇ ਨੇ, ਤੁਹਾਡੇ ਸਾਹਮਣੇ ਮੈਂ ਰੱਖਾਂ। ਸਿਫਤੀ ਰਤਾ ਸਦ ਬੈਰਾਗੀ, ਜੂਏ ਜਨਮ ਨਾ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ, ਖੀਵਾ ਅੰਮ੍ਰਿਤ ਧਾਰੇ। ਇਹ ਪਹਿਲਾ। ਦੂਸਰੇ ਸ਼ਬਦ ਦੀਆਂ ਪੰਕਤੀਆਂ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ ਭਰਤਰੀ, ਇਹ ਨਾਨਕ ਦਾ ਧਰਮ ਹੈ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਗਲੀ ਜੋਤ, ਸਾਰੇ ਮਨੁੱਖ, ਸਾਰਿਆਂ ਦੇ ਨਾਲ ਚੱਲਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਭਰਤਰੀ ਇਹੀ ਸਾਡਾ ਧਰਮ ਹੈ, ਹੋਰ ਕੋਈ ਧਰਮ ਨਹੀਂ। ਬਦਕਿਸਮਤੀ ਹੈ, ਜਿਤਨੀ ਸਾਂਝੀਵਾਲਤਾ ਦਾ ਧਰਮ ਰੂਹੇ ਜ਼ਮੀਨ ਤੇ Sikh Dharam ਸੀ, ਇਤਨਾ ਹੋਰ ਕੋਈ ਨਹੀਂ ਸੀ। ਪਰ ਅੱਜ ਇਹ ਜਿਤਨਾ ਸੰਕੀਰਣ ਹੈ, ਗੁਸਤਾਖੀ ਮਾਫ, ਇਤਨਾ ਹੋਰ ਨਹੀਂ ਕੋਈ।